ਆਪਣੀ ਮਾਂ ਨੂੰ ਪਿਆਰ ਕਿਹੜੇ ਕਿਹੜੇ ਕਰਦੇ ਨੇ, ਉਹ ਤਾੜੀ ਵਜਾਓ। ਇੱਕ ਤਾੜੀ ਵਜਾ ਦਿਓ ਮੇਰੀ ਮਾਂ ਲਈ, ਜਿਹਨੇ ਮੈਨੂੰ ਜਨਮ ਦਿੱਤਾ, ਇਸ ਲਾਇਕ ਬਣਾਇਆ ਕਿ ਮੈਂ ਤੁਹਾਡੀ ਖਿਦਮਤ ਕਰ ਸਕਾਂ, ਤੁਹਾਡੀ ਸੇਵਾ ਕਰ ਸਕਾਂ। ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ। ਅੱਛਾ, ਇੱਕ ਗੱਲ ਸੱਚੀ ਦੱਸਿਓ, ਗੁੱਸਾ ਨਾ ਕਰਿਓ, ਪਿਆਰ ਕੱਲਾ ਦਿਖਾਵੇ ਵਾਲਾ ਕਿ ਸੱਚੀ ਕਰਦੇ ਹੋ ਮਾਂ ਨੂੰ? ਕਿਹੜੇ ਕਿਹੜੇ ਸ਼ਾਮ ਨੂੰ ਜਾ ਕੇ ਲੱਤਾਂ ਘੁੱਟਦੇ ਨੇ ਮਾਪਿਆਂ ਦੀਆਂ, ਉਹ ਦੱਸੋ। ਦੇਖ, ਬੜੀ ਮਾੜੀ ਗੱਲ ਹੈ, ਬੜੀ ਮਾੜੀ ਗੱਲ ਹੈ। ਬਹੁਤ ਜਣਾਂ ਦੇ ਹੱਥ ਥੱਲੇ ਨੇ। ਜੈਸਾ ਬੀਜੋਗੇ, ਮੈਂ ਭਰਾ ਤੁਹਾਡਾ, ਜਿੰਨਾ ਕੁ ਹੱਕ ਤੁਸੀਂ ਕੱਢਦੇ ਹੋ ਨਾ ਵੀ ਫੋਟੋ ਨਹੀਂ ਕਰਾਈ, ਐ ਹੋ ਗਿਆ, ਉਹ ਹੋ ਗਿਆ, ਫਲਾਣਾ ਹੋ ਗਿਆ, ਓਨਾ ਕੁ ਹੱਕ ਮੇਰਾ, ਮੈਂ ਵੀ ਤੁਹਾਡੇ ਨਾਲ ਲੜ ਸਕਦਾ ਹੈ, ਕਹਿ ਸਕਦਾ ਨਾ। ਭਰਾ ਮੰਨਦੇ ਹੋ? ਕਿਹੜੇ ਕਿਹੜੇ ਭਰਾ ਮੰਨਦੇ? ਹੱਥ ਉੱਪਰ ਕਰੋ ਜ਼ਰਾ। ਹਾਂ, ਤਾਂ ਅੱਜ ਇਸ ਭਰਾ ਦੀ ਇੱਕ ਬੇਨਤੀ ਸੁਣ ਲਿਓ। ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਹੋ। ਇੱਕ ਗੱਲ ਸੁਣ ਲਓ ਕਲੀਅਰਲੀ, ਅਮੀਰ ਤੁਸੀਂ ਇਸ ਕਰਕੇ ਹੋ, ਤੁਹਾਡੇ ਕੋਲ ਤੁਹਾਡੇ ਮਾਪੇ ਨੇ, ਉਹਨਾਂ ਦੀ ਸੇਵਾ ਕਰਿਆ ਕਰੋ। ਉਹਨਾਂ ਨੂੰ ਕੋਈ ਪੈਸਾ ਨਹੀਂ ਚਾਹੀਦਾ, ਤੁਹਾਡੀਆਂ ਚੀਜ਼ਾਂ ਨਾਲ ਪਿਆਰ ਨਹੀਂ ਹੈ, ਉਹਨਾਂ ਨੂੰ ਪਿਆਰ ਹੈ ਸਿਰਫ ਤੇ ਸਿਰਫ ਤੁਹਾਡੇ ਪੁੱਛਣ ਨਾਲ। ਤੁਸੀਂ ਪੁੱਛ ਲਓ ਸ਼ਾਮੀ ਜਾ ਕੇ, ਮਾਤਾ ਕਿਵੇਂ ਆ, ਠੀਕ ਹੈ, ਰੋਟੀ ਖਾ ਲਈ? ਬਾਪੂ ਕਿਵੇਂ ਹੋ, ਠੀਕ ਹੋ, ਰੋਟੀ ਖਾ ਲਈ? ਬਸ ਉਹ ਇੰਨੇ 'ਚ ਹੀ ਖੁਸ਼ ਨੇ। ਤਾੜੀ ਖੁੱਲ੍ਹ ਕੇ ਵਜਾਓ ਉਹਨਾਂ ਲਈ।